ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਦੋਂ ਉਹਨਾਂ ਦੇ ਸੰਗਤਾਂ ਦਰਸ਼ਨ ਕਰਦੀਆਂ, ਗੁਰੂ ਜੀ ਉਹਨਾਂ ਦੇ ਲੇਖ ਹੀ ਬਦਲ ਦਿੰਦੇ ਸਨ। ਇੱਕ ਵਾਰ ਗੁਰੂ ਜੀ ਡਰੌਲੀ ਪਿੰਡ ਠਹਿਰੇ ਹੋਏ ਸਨ। ਡਰੌਲੀ ਪਿੰਡ ਦੇ ਕੁਝ ਦੂਰੀ ਤੇ ਹੀ ਇੱਕ ਪਿੰਡ ਜਿਸ ਦਾ ਨਾਮ ਵੱਡੇ ਘਰ ਸੀ। ਇੱਥੋਂ ਦਾ ਇੱਕ ਗੁਰਸਿੱਖ ਤਰਖਾਣ ਗੁਰੂ ਅਮਰਦਾਸ ਜੀ ਤੋਂ ਸਿੱਖੀ ਧਾਰਨ ਕੀਤੀ ਸੀ। ਛੇ ਮਹੀਨੇ ਪਿੱਛੋਂ ਯਥਾ ਸ਼ਕਤ ਭੇਟਾਂ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਜਾਂਦਾ ਹੁੰਦਾ ਸੀ। ਬੜੀ ਸ਼ਰਧਾ ਨਾਲ ਬਾਣੀ ਦਾ ਪਾਠ ਕਰਦਾ ਅਤੇ ਸੁਣਦਾ ਹੁੰਦਾ ਸੀ। ਇਸ ਗੁਰਸਿੱਖ ਦਾ ਨਾਮ ਆਕਲ ਸੀ, ਜਿਸ ਦੇ ਘਰ ਇੱਕ ਕੰਨਿਆ ਪੈਦਾ ਹੋਈ ਜੋ ਗੁਰੂ ਘਰ ਦੀ ਪ੍ਰੇਮਣ ਸੀ। ਜਦੋਂ ਇਹ ਕੰਨਿਆ ਵਰ ਯੋਗ ਹੋਈ ਤਾਂ ਭਾਈ ਆਕਲ ਨੇ ਇੱਕ ਬ੍ਰਾਹਮਣ ਨੂੰ ਸੱਦ ਕੇ ਕਿਹਾ ਕਿ ਲੜਕੀ ਦਾ ਕਿਤੇ ਰਿਸ਼ਤਾ ਵੇਖੋ। ਬ੍ਰਾਹਮਣ ਨੇ ਬਹੁਤ ਘਰ ਵੇਖੇ ਅਤੇ ਫਿਰਦਾ ਫਿਰਦਾ ਤੁਕਲਾਣੀ ਪਿੰਡ ਇੱਕ ਤਰਖਾਣ ਦੇ ਘਰ ਆਣ ਕੇ ਉਸ ਦੇ ਪੁੱਤਰ ਸਾਧੂ ਨੂੰ ਵੇਖ ਕੇ ਪਸੰਦ ਕਰ ਲਿਆ। ਉਪਰੰਤ ਉਸ ਦੇ ਮਾਤਾ-ਪਿਤਾ ਅਤੇ ਬਰਾਦਰੀ ਨੂੰ ਬਿਠਾਲ ਕੇ ਸ਼ਗਨ ਲਾ ਦਿੱਤਾ ਅਤੇ ਭਾਈ ਆਕਲ ਨੂੰ ਦੱਸਿਆ, ਤੇਰੀ ਕੰਨਿਆ ਦਾ ਨਾਤਾ ਤੁਕਲਣੀ ਪਿੰਡ ਦੇ ਸਾਦਾ ਨਾਮ ਦੇ ਸਿੱਖ ਪੁੱਤਰ ਸਾਧੂ ਨਾਲ ਕਰ ਦਿੱਤਾ ਹੈ। ਲੜਕਾ ਬੜਾ ਸੁੰਦਰ ਤੇ ਨੌਜਵਾਨ ਹਾਣ ਪ੍ਰਵਾਨ ਹੈ, ਘਰ ਵੀ ਬੜਾ ਚੰਗਾ ਹੈ। ਪੰਡਤ ਪਾਸੋਂ ਇਹ ਸਾਰੀ ਗੱਲ ਸੁਣ ਕੇ ਭਾਈ ਆਕਲ ਨੇ ਪੁੱਛਿਆ, ਭਾਈ ਸਾਦਾ ਗੁਰੂ ਕਾ ਸਿੱਖ ਹੈ ਕਿ ਨਹੀਂ? ਬ੍ਰਾਹਮਣ ਨੇ ਕਿਹਾ, ਮੈਂ ਇਸ ਗੱਲ ਦਾ ਪਤਾ ਨਹੀਂ ਕੀਤਾ, ਮੈਂ ਤਾਂ ਕੇਵਲ ਇੱਕ ਚੰਗਾ ਘਰ ਹੀ ਵੇਖਿਆ ਹੈ। ਕੁਝ ਸਮਾਂ ਇਸ ਤਰ੍ਹਾਂ ਬੀਤ ਗਿਆ ਤਾਂ ਆਕਲ ਨੇ ਭਾਈ ਸਾਦਾ ਨੂੰ ਵਿਆਹ ਦੀ ਸਾਹੇ ਚਿੱਠੀ ਭੇਜ ਦਿੱਤੀ। ਜਦ ਵਿਆਹ ਦਾ ਨਿਯਤ ਦਿਨ ਆ ਗਿਆ ਤਾਂ ਲੜਕੇ ਵਾਲੇ ਜੰਝ ਲੈ ਕੇ ਭਾਈ ਆਕਲ ਦੇ ਘਰ ਆਣ ਢੁੱਕੇ। ਜਦ ਲਾਵਾਂ ਹੋਣ ਲੱਗੀਆਂ ਤਾਂ ਲੜਕੇ ਵਾਲਿਆਂ ਨੇ ਗੁਰਸਿੱਖੀ ਰੀਤ ਨਾ ਕਰਨ ਦਿੱਤੀ, ਸਗੋਂ ਆਪਣੀ ਸਖੀ ਸਰਵਰ ਦੇ ਸ਼ਿਸ਼ਾਂ ਦੀ ਰੀਤੀ ਅਨੁਸਾਰ ਸਾਰਾ ਕਾਰਜ ਕਰਾਇਆ। ਇਸ ਗੱਲ ਦਾ ਪਤਾ ਭਾਈ ਆਕਲ ਨੂੰ ਲੱਗਾ ਤਾਂ ਕਿ ਸਖੀ ਸਰਵਰ ਦੇ ਉਪਾਸਕ ਹਨ, ਤਾਂ ਉਹ ਮਨ ਵਿੱਚ ਬੜਾ ਦੁਖੀ ਹੋਇਆ। ਵਿਆਹ ਹੋ ਗਿਆ, ਲੜਕੇ ਵਾਲੇ ਦੋ ਦਿਨ ਪਿੱਛੋਂ ਡੋਲੀ ਲੈ ਕੇ ਘਰ ਨੂੰ ਤੁਰ ਪਏ। ਲੜਕੀ ਗੁਰੂ ਘਰ ਦੀ ਬੜੀ ਪ੍ਰੇਮਣ ਤੇ ਸ਼ਰਧਾਵਾਨ ਸੀ। ਰਸਤੇ ਵਿੱਚ ਜਦ ਕਹਾਰ ਡੋਲੀ ਚੁੱਕੀ ਜਾ ਰਹੇ ਸਨ ਤਾਂ ਲੜਕੀ ਨੂੰ ਪਤਾ ਲੱਗਾ ਕਿ ਇਸ ਪਿੰਡ ਡਰੌਲੀ ਵਿੱਚ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਠਹਿਰੇ ਹੋਏ ਹਨ। ਉਸਨੇ ਬੜੇ ਦੀਨ ਹੋ ਕੇ ਕਹਾਰਾਂ ਨੂੰ ਕਿਹਾ, ਤੁਸੀਂ ਮੇਰੇ ਪਿਤਾ ਦੇ ਘਰ ਦੇ ਲਾਗੀ ਹੋ, ਮੈਂ ਤੁਹਾਨੂੰ ਜੋ ਮੰਗੋਗੇ ਦਿਆਂਗੀ, ਜੇ ਤੁਸੀਂ ਮੇਰਾ ਡੋਲਾ ਇਸ ਪਿੰਡ ਵਿੱਚ ਗੁਰੂ ਜੀ ਦੇ ਪਾਸ ਲੈ ਚੱਲੋ, ਮੈਂ ਗੁਰੂ ਜੀ ਨੂੰ ਮੱਥਾ ਟੇਕ ਲਵਾਂ। ਬੀਬੀ ਦੀ ਬੇਨਤੀ ਸੁਣ ਕੇ ਕਹਾਰ ਡੋਲਾ ਲੈ ਕੇ ਡਰੌਲੀ ਪਿੰਡ ਵਿੱਚ ਚੱਲ ਗਏ ਅਤੇ ਉੱਥੋਂ ਗੁਰੂ ਜੀ ਦਾ ਡੇਰਾ ਪੁੱਛ ਕੇ ਗੁਰੂ ਜੀ ਪਾਸ ਬੀਬੀ ਨੂੰ ਲੈ ਗਏ। ਬੀਬੀ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਉੱਭੇ ਸਾਹ ਲੈ ਕੇ ਰੋਣ ਲੱਗੀ। ਗੁਰੂ ਜੀ ਨੇ ਪਿਆਰ ਦੇ ਕੇ ਬੀਬੀ ਨੂੰ ਜਦ ਰੋਣ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ, ਸੱਚੇ ਪਾਤਸ਼ਾਹ ਜੀ, ਮੈਂ ਸਰਵਰੀਆਂ ਦੇ ਘਰ ਵਿਆਹੀ ਗਈ ਹਾਂ ਜੋ ਗੁਰੂ ਘਰ ਨੂੰ ਬਿਲਕੁਲ ਨਹੀਂ ਮੰਨਦੇ, ਇਸ ਕਰਕੇ ਮੈਂ ਅਤੇ ਮੇਰੇ ਮਾਤਾ-ਪਿਤਾ ਬੜੇ ਦੁਖੀ ਹਨ। ਗੁਰੂ ਜੀ ਨੇ ਧੀਰਜ ਦਿੱਤਾ ਅਤੇ ਕਿਹਾ, ਪੁੱਤਰੀ ਤੂੰ ਚਿੰਤਾ ਨਾ ਕਰ, ਤੇਰਾ ਪਤੀ ਗੁਰੂ ਘਰ ਦਾ ਪੱਕਾ ਸਿੱਖ ਬਣ ਜਾਵੇਗਾ ਅਤੇ ਤੇਰੀ ਔਲਾਦ ਵੀ ਸਿੱਖੀ ਧਾਰਨ ਕਰੇਗੀ।
ਤੇਰੇ ਲੇਖਾਂ ਵਿੱਚ ਇੱਕ ਮਨਮਤੀਏ ਦੇ ਘਰ ਜਾਣਾ ਲਿਖਿਆ ਹੋਇਆ ਸੀ। ਹੁਣ ਤੂੰ ਗੁਰੂ ਘਰ ਵਿੱਚ ਆ ਗਈ ਹੈ, ਇਸ ਵਾਸਤੇ ਤੇਰੇ ਲੇਖ ਮੁੜ ਲਿਖਦੇ ਹਾਂ। ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੀਬੀ ਦੇ ਮੱਥੇ ਤੇ ਸਤਨਾਮ ਆਖ ਕੇ ਆਪਣੇ ਸੱਜੇ ਹੱਥ ਦੀ ਉਂਗਲ ਨਾਲ ਕੁਝ ਲਿਖ ਦਿੱਤਾ। ਉਧਰ ਜਦ ਲੜਕੀ ਦਾ ਡੋਲਾ ਕਹਾਰ ਲਈ ਜਾਂਦੇ ਲੜਕੀ ਦੇ ਸਹੁਰੇ ਸਾਦੇ ਨੇ ਵੇਖਿਆ ਤਾਂ ਉਸਨੇ ਪੁੱਛਿਆ, ਡੋਲਾ ਉਧਰ ਕਿਉਂ ਲੈ ਗਏ ਸਨ? ਤਦ ਇੱਕ ਸਿਆਣੇ ਜਾਂਝੀ ਨੇ ਕਿਹਾ, ਇਸ ਡਰੌਲੀ ਪਿੰਡ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਤਰੇ ਹੋਏ ਹਨ। ਲੜਕੀ ਸਿੱਖਾਂ ਦੀ ਧੀ ਹੈ, ਇਸ ਕਰਕੇ ਆਪਣੇ ਇਸ਼ਟ ਗੁਰੂ ਜੀ ਨੂੰ ਮੱਥਾ ਟੇਕਣ ਗਈ ਹੈ। ਇਹ ਗੱਲ ਸੁਣ ਕੇ ਸਾਦੇ ਨੇ ਆਪਣੇ ਪੁੱਤਰ ਸਾਧੂ ਪੰਜਾਂ ਸੱਤਾਂ ਆਦਮੀਆਂ ਨਾਲ ਡੋਲੇ ਦੇ ਪਿੱਛੇ ਭੇਜ ਦਿੱਤੇ। ਜਦ ਸਾਧੂ ਨੇ ਡੋਲੇ ਦੇ ਪਿੱਛੇ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਦਰਸ਼ਨ ਕਰਨ ਨਾਲ ਹੀ ਉਸ ਦੇ ਹਿਰਦੇ ਨੂੰ ਸ਼ਾਂਤੀ ਆ ਗਈ। ਉਸ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਕਿਹਾ, ਪ੍ਰਸੰਨ ਰਹੋ, ਸਤਨਾਮ ਵਾਹਿਗੁਰੂ ਦਾ ਜਾਪ ਜਪੋ। ਅੱਜ ਤੋਂ ਤੁਰਕਾਂ ਦਾ ਜੂਠਾ ਖਾਣਾ ਅਤੇ ਸਰਵਰੀਏ ਤੁਰਕ ਦੀ ਮੰਨਤ ਛੱਡ ਕੇ ਗੁਰੂ ਘਰ ਦੀ ਸਿੱਖੀ ਧਾਰਨ ਕਰ ਲਵੋ। ਤੁਹਾਡੇ ਦੋਵਾਂ ਦੇ ਖੋਟੇ ਲੇਖ ਮੇਟ ਕੇ ਉੱਤਮ ਲਿਖ ਦਿੱਤੇ ਹਨ। ਇਹ ਗੱਲ ਸੁਣ ਕੇ ਦੋਵੇਂ ਪਤੀ ਪਤਨੀ ਬੜੇ ਪ੍ਰਸੰਨ ਹੋ ਗਏ ਅਤੇ ਆਗਿਆ ਲੈ ਕੇ ਜੰਜ ਨੂੰ ਆਣ ਮਿਲੇ। ਸਾਧੂ ਨੇ ਸਾਰੀ ਗੱਲ ਆਪਣੇ ਪਿਤਾ ਨੂੰ ਦੱਸੀ ਅਤੇ ਸਰਵਰ ਦੀ ਉਪਾਸਨਾ ਤੇ ਮੰਨਤ ਛੱਡ ਦੇਣ ਵਾਸਤੇ ਆਖਿਆ। ਸਾਧੂ ਦੇ ਸਾਰੇ ਪਰਿਵਾਰ ਨੇ ਇਸ ਗੱਲ ਦਾ ਬੜਾ ਬੁਰਾ ਮਨਾਇਆ ਅਤੇ ਬੁਰਾ ਭਲਾ ਆਖਿਆ। ਘਰ ਜਾ ਕੇ ਜਦ ਜਨਾਨੀਆਂ ਨੂੰਹ ਪੁੱਤਰ ਨੂੰ ਸਰਵਰ ਦੇ ਸਥਾਨ ਅੱਗੇ ਮੱਥਾ ਟਿਕਾਉਣ ਲੱਗੇ ਤਾਂ ਸਾਧੂ ਨੇ ਕਹੀ ਫੜ ਕੇ ਸਰਵਰ ਦਾ ਸਥਾਨ ਹੀ ਢਾਹ ਦਿੱਤਾ। ਘਰ ਵਿੱਚ ਰੌਲਾ ਪੈ ਗਿਆ। ਸਾਰਿਆਂ ਨੇ ਇਸ ਗੱਲ ਨੂੰ ਬੜਾ ਬੁਰਾ ਕਿਹਾ, ਪਰ ਸਾਧੂ ਨੇ ਸਭ ਨੂੰ ਚੰਗੀ ਤਰ੍ਹਾਂ ਗੁਰੂ ਘਰ ਦੀ ਮਰਿਆਦਾ ਸਮਝਾ ਕੇ ਚੁੱਪ ਕਰਾ ਦਿੱਤਾ। ਇਸ ਉਪਰੰਤ ਸਾਧੂ ਦੇ ਮਾਤਾ ਪਿਤਾ, ਭੈਣ ਭਾਈ ਅਤੇ ਹੋਰ ਵੀ ਕਈ ਲੋਕ ਸਿੱਖ ਬਣ ਗਏ। ਸਮਾਂ ਪਾ ਕੇ ਸਾਧੂ ਦੇ ਘਰ ਇੱਕ ਲੜਕਾ ਪੈਦਾ ਹੋਇਆ, ਜੋ ਬੜਾ ਸੁੰਦਰ ਅਤੇ ਹੋਣਹਾਰ ਬਾਲਕ ਸੀ। ਜਦ ਇਹ ਬਾਲਕ ਵੱਡਾ ਹੋਇਆ ਤਾਂ ਸਾਧੂ ਅਤੇ ਉਸ ਦੀ ਇਸਤਰੀ ਨੇ ਬੱਚੇ ਨੂੰ ਗੁਰੂ ਜੀ ਪਾਸ ਲਿਆ ਕੇ ਮੱਥਾ ਟਿਕਾਇਆ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇਸ ਦਾ ਨਾਮ ਰੱਖੋ। ਗੁਰੂ ਜੀ ਨੇ ਕਿਹਾ, ਇਹ ਬਾਲਕ ਸੁੰਦਰ ਰੂਪ ਵਾਲਾ ਹੈ, ਇਸ ਕਰਕੇ ਇਸ ਦਾ ਨਾਮ ਰੂਪ ਹੀ ਰੱਖੋ। ਭਾਈ ਸਾਧੂ ਆਪਣੇ ਪੁੱਤਰ ਦਾ ਨਾਮ ਰਖਾ ਕੇ ਖੁਸ਼ੀ ਖੁਸ਼ੀ ਘਰ ਨੂੰ ਵਾਪਸ ਮੁੜ ਗਏ।